ਜੰਡਿਆਲਾ ਗੁਰੂ ਦੇ ਪਿੰਡ ਵਡਾਲਾ ਜੋਹਲ ਦੇ ਵਸਨੀਕ ਜੈ ਪ੍ਰਤਾਪ ਸਿੰਘ ਦੀ ਕ੍ਰਿਕਟ ਮੈਚ ਵਿੱਚ ਫਾਸਟ ਬੋਲਰ ਦੇ ਤੌਰ ਤੇ ਵਧੀਆ ਕਾਰਜਕਾਰੀ ਨੂੰ ਦੇਖਦੇ ਹੋਏ ਜ਼ਿਲ੍ਹਾ ਅੰਮ੍ਰਿਤਸਰ ਤੋਂ ਅੰਡਰ 16 ਵਿੱਚ ਪੰਜਾਬ ਦੀ 18 ਮੈਂਬਰੀ ਟੀਮ ਵਿੱਚ ਚੁਣਿਆ ਗਿਆ ਹੈ, ਜੋ ਕਿ ਪੰਜਾਬ ਦੀ 18 ਮੈਂਬਰੀ ਟੀਮ ਵਜੋਂ ਵਿਜੇ ਮਾਰਚੈਂਟ ਵੱਲੋਂ ਹੋ ਰਹੇ ਮੈਚਾਂ ਲਈ ਚੁਣਿਆ ਗਿਆ ਹੈ, ਜੋ ਹੁਣ ਇਹ ਪੰਜਾਬ ਦਾ ਲੜਕਾ ਕਰਨਾਟਕਾ ਵਿੱਚ ਹੋ ਰਹੇ ਮੈਚਾਂ ਵਿੱਚ ਪੰਜਾਬ ਵਿੱਚ ਸਿਲੈਕਟ ਹੋਏ ਬੱਚਿਆਂ ਨਾਲ ਮੈਚ ਖੇਡਣ ਲਈ ਜਾ ਰਿਹਾ ਹੈ। ਜੈ ਪ੍ਰਤਾਪ ਦੇ ਮਾਤਾ-ਪਿਤਾ ਤੇ ਕੋਚ ਨੂੰ ਬਹੁਤ ਖੁਸ਼ੀ ਹੋਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਬੱਚੇ ਜੈ ਪ੍ਰਤਾਪ ਸਿੰਘ ਦੀ ਕ੍ਰਿਕਟ ਟੀਮ ਵਿੱਚ ਫਾਸਟ ਬੋਲਰ ਦੇ ਤੌਰ ਤੇ ਸਿਲੈਕਸ਼ਨ ਹੋ ਗਈ ਹੈ ਤੇ ਹੁਣ ਉਹ ਕਰਨਾਟਕਾ ਵਿੱਚ ਮੈਚ ਖੇਡਣ ਲਈ ਜਾ ਰਿਹਾ ਹੈ।
ਮੇਰਾ ਨਾਮ ਜੈ ਪ੍ਰਤਾਪ ਸਿੰਘ ਜੋਹਲ।
ਜਾਂ ਤੁਸੀਂ ਆਪਣਾ ਪੰਜਾਬ ਟੀਮ ਵੱਲੋਂ ਕ੍ਰਿਕਟ ਮੈਚ ਵਾਸਤੇ ਚੁਣੇ ਗਏ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਮਤਲਬ ਮੈਨੂੰ ਬਹੁਤ ਵਧੀਆ ਮੌਕਾ ਮਿਲਿਆ ਕਿ ਮੈਂ ਪੰਜਾਬ ਦਾ ਨਾਂ ਰੋਸ਼ਨ ਕਰਾਂ ਅਤੇ ਮਤਲਬ ਪੂਰੇ ਜੀ ਜਾਨ ਲਾ ਕੇ ਖੇਡਾਂ।
ਤੁਹਾਡੀ ਟ੍ਰੇਨਿੰਗ ਕਿੱਦਾਂ ਚੱਲੀ ਇੱਥੇ? ਕਿੰਨਾ ਚਿਰ ਹੋ ਗਿਆ?
ਮੇਰੀ ਟ੍ਰੇਨਿੰਗ ਬਹੁਤ ਵਧੀਆ ਚੱਲ ਰਹੀ ਹੈ ਇੱਥੇ। 6-7 ਸਾਲ ਹੋ ਗਏ ਮੈਨੂੰ ਡ੍ਰੀਮ ਕ੍ਰਿਕਟ ਅਕੈਡਮੀ ਵਿੱਚ ਪ੍ਰੈਕਟਿਸ ਕਰਦਿਆਂ ਅਤੇ ਮੈਨੂੰ ਮਤਲਬ ਬਹੁਤ ਹੀ ਮਿਹਨਤ ਕੀਤੀ ਹੈ ਮੈਂ ਮਤਲਬ ਕਿ ਸਟੇਟ ਖੇਡਣ ਵਾਸਤੇ, ਪੰਜਾਬ ਦਾ ਨਾਂ ਰੋਸ਼ਨ ਕਰਨ ਵਾਸਤੇ।
ਤੁਹਾਡੇ ਕੋਚ ਸਾਹਿਬ ਦਾ ਨਾਂ ਕੀ ਹੈ?
ਮੇਰੇ ਕੋਚ ਸਾਹਿਬ ਦਾ ਨਾਮ ਹੈ ਸਤਬੀਰ ਸਿੰਘ।
ਸਕੂਲ ਦੇ ਟੀਚਰਾਂ ਵੱਲੋਂ ਕਿੰਨਾ ਕੁ ਸਮਰਥਨ ਮਿਲਦਾ ਤੁਹਾਨੂੰ ਖੇਡਣ ਵਾਸਤੇ?
ਮੇਰੇ ਸਕੂਲ ਦੇ ਟੀਚਰਾਂ ਵੱਲੋਂ ਬਹੁਤ ਸਾਥ ਮਿਲਦਾ ਮੈਨੂੰ ਕ੍ਰਿਕਟ ਖੇਡਣ ਵਾਸਤੇ। ਉਹ ਵੀ ਚਾਹੁੰਦੇ ਆ ਕਿ ਮਤਲਬ ਸਾਡੇ ਜ਼ਿਲ੍ਹੇ ਦਾ ਮੁੰਡਾ ਬਹੁਤ ਅੱਗੇ ਜਾਵੇ।
ਅੰਮ੍ਰਿਤਸਰ ਜ਼ਿਲ੍ਹੇ 'ਚੋਂ ਇੱਕੋ ਖਿਡਾਰੀ ਕਿ ਜਾਂ ਹੋਰ ਵੀ ਕੋਈ ਖਿਡਾਰੀ ਹੈਗਾ ਨਾਲ?
ਨਹੀਂ, ਅੰਮ੍ਰਿਤਸਰ ਜ਼ਿਲ੍ਹੇ ਵਿੱਚੋਂ ਇਕਲੌਤਾ ਹੀ ਖਿਡਾਰੀ ਹਾਂ ਮੈਂ।
ਤੁਸੀਂ ਹੁਣ ਜਿੱਦਾਂ ਜਾ ਰਹੇ ਜੀ, ਮੈਚ ਖੇਡਣ ਵਾਸਤੇ ਜਾ ਰਹੇ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਬਹੁਤ
ਕੀ ਕਹਿਣਾ ਚਾਹੋਗੇ ਤੁਸੀਂ? ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਮੈਂ ਮਤਲਬ ਖੇਡਣ ਜਾ ਰਿਹਾ ਕਰਨਾਟਕਾ ਵਿਜੇ ਮਰਚੈਂਟ ਟਰੋਫੀ ਅੰਡਰ 16 ਦੇ ਵਿੱਚ ਅਤੇ ਮੈਂ ਬਾਕੀ ਮੁੰਡਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਮਿਹਨਤ ਕਰਨ ਅਤੇ ਘਰਦਿਆਂ ਦਾ ਨਾਮ ਰੋਸ਼ਨ ਕਰਨ।
ਪੰਜਾਬ ਵੱਲੋਂ ਖੇਡਣ ਤੋਂ ਬਾਅਦ ਅਗਲਾ ਤੁਹਾਡਾ ਸੁਪਨਾ ਕੀ ਹੈ?
ਮੇਰਾ ਅਗਲਾ ਸੁਪਨਾ ਹੈ ਕਿ ਮੈਂ ਇੰਡੀਆ ਖੇਡਾਂ ਇੱਕ ਦਿਨ ਅਤੇ ਮਤਲਬ ਆਪਣੇ ਮੈਂ ਪਿੰਡ ਦਾ ਨਾਮ ਅਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਅਤੇ ਆਪਣੀ ਅਕੈਡਮੀ ਦਾ ਨਾਮ ਰੋਸ਼ਨ ਕਰਾਂ।
ਕੀ ਨਾਮ ਆਪਣਾ ਜੀ?
ਮੇਰਾ ਨਾਂ ਜੀ ਦਿਲਬਾਗ ਸਿੰਘ ਜੋਹਲ।
ਤੁਹਾਡਾ ਬੇਟਾ ਜਿਹੜਾ ਮਤਲਬ ਪੰਜਾਬ ਵਿੱਚੋਂ ਕ੍ਰਿਕਟ ਟੀਮ ਦੇ ਬੋਲਿੰਗ ਵਿੱਚ ਸਿਲੈਕਟ ਹੋਇਆ ਹੈ, ਕਿੱਦਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਮਤਲਬ ਪੂਰੇ ਪੰਜਾਬ ਦੇ ਵਿੱਚੋਂ 18 ਬੱਚੇ ਨਿਕਲੇ ਆ 60 ਬੱਚਿਆਂ ਚੋਂ, ਤੇ ਉਹਦੇ ਵਿੱਚ ਸਾਡਾ ਬੱਚਾ ਵੀ ਜਿਹੜਾ ਉਹ ਭਾਗ ਲੈ ਰਿਹਾ ਵਾ। 18 ਬੱਚਿਆਂ ਦੇ ਵਿੱਚੋਂ ਅੰਮ੍ਰਿਤਸਰ ਦਾ ਇਕਲੌਤਾ ਬੇਟਾ ਜਿਹੜਾ ਮੇਰਾ ਵਾ, ਸਾਡਾ ਬੱਚਾ ਵਾ।
ਇਹ ਕਿਹੜੀ ਅਕੈਡਮੀ ਦੇ ਵਿੱਚ ਇਹਨੇ ਕੋਚਿੰਗ ਲਈ, ਕਿੰਨੇ ਸਾਲ ਲਈ?
ਇਹ ਜੀ ਡ੍ਰੀਮ ਕ੍ਰਿਕਟ ਅਕੈਡਮੀ ਆ ਗਹਿਰੀ ਮੰਡੀ ਜੰਡਿਆਲਾ ਗੁਰੂ ਦੇ ਕੋਲ, ਗਹਿਰੀ ਮੰਡੀ ਵਿਖੇ ਜੰਡਿਆਲਾ ਗੁਰੂ ਦੇ ਕੋਲ, ਤੇ ਉੱਥੇ 7-8 ਸਾਲ ਤੋਂ ਇਹ ਟ੍ਰੇਨਿੰਗ ਲੈ ਰਿਹਾ ਵਾ। ਤੇ ਸਤਬੀਰ ਸਿੰਘ ਕੋਚ ਆ, ਬਹੁਤ ਮਿਹਨਤੀ ਕੋਚ ਸਾਹਿਬ ਆ ਤੇ ਬਹੁਤ ਜ਼ਿਆਦਾ ਮਿਹਨਤ ਕਰਵਾ ਰਹੇ ਆ।
ਕਿੱਦਾਂ ਦਾ ਮਤਲਬ ਤੁਹਾਨੂੰ ਇਹਨਾਂ ਨੇ ਕਿੱਦਾਂ ਦਾ ਸਕੂਲ ਵੱਲੋਂ ਜਾਂ ਤੁਹਾਡੇ ਮਾਪਿਆਂ ਵੱਲੋਂ ਕਿੱਦਾਂ ਦਾ ਸਮਰਥਨ ਦਿੱਤਾ ਜਾਂਦਾ ਬੱਚੇ ਨੂੰ ਟ੍ਰੇਨਿੰਗ?
ਮਾਪਿਆਂ ਵੱਲੋਂ ਜਿੰਨਾ ਫੁੱਲ ਸਪੋਰਟ ਹੁੰਦੀ ਹੈ ਜੀ, ਉਹ ਤਾਂ ਕਰਨੀ ਹੁੰਦੀ, ਤੁਹਾਨੂੰ ਪਤਾ ਹੀ ਆ, ਵੱਧ ਤੋਂ ਵੱਧ ਐਫਰਟ ਕਰਨੇ ਹੁੰਦੇ ਬੱਚਿਆਂ ਦੇ ਨਾਲ ਕਿ ਬੱਚਾ ਸਾਡਾ ਜਿਹੜਾ ਅੱਗੇ ਨਿਕਲ ਜੇ। ਇਹਦਾ ਸ਼ੁਰੂ ਤੋਂ ਹੀ ਮਤਲਬ ਕਿ ਡਰੀਮ ਸੀ ਕਿ ਮੈਂ ਕ੍ਰਿਕਟ ਦੇ ਫੀਲਡ ਦੇ ਵਿੱਚ ਹੀ ਅੱਗੇ ਜਾਣਾ ਵਾ। ਸੋ ਸਾਨੂੰ ਲੱਗਦਾ ਕਿ ਉਹ ਹੁਣ ਜਿਹੜਾ ਇਹਦਾ ਡਰੀਮ ਹੈ ਉਹ ਸਾਕਾਰ ਹੁੰਦਾ ਜਿਹੜਾ ਉਹ ਨਜ਼ਰ ਆ ਰਿਹਾ ਵਾ।
ਖੇਡ ਦੇ ਵਿੱਚ ਕਿੱਦਾਂ ਦਾ ਬੱਚਾ ਨੇ?
ਹਾਂਜੀ, ਖੇਡ ਦੇ ਵਿੱਚ ਤੇ ਚਲੋ ਸਾਰੇ ਹੀ ਵਧੀਆ ਹੀ ਹੁੰਦੇ ਆ, ਬਟ ਇਹ ਆ ਵੀ ਚਲੋ ਇਹ ਮਿਹਨਤ ਜਿੱਦਾਂ ਕਰਦਾ ਵਾ, ਉਹਦੇ ਹਿਸਾਬ ਨਾਲ ਬਹੁਤ ਵਧੀਆ।
ਪੰਜਾਬ ਦੇ ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਪੰਜਾਬ ਦੇ ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹਾਂਗੇ ਵੀ ਨਸ਼ੇ ਛੱਡ ਕੇ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਤੁਸੀਂ ਖੇਡਾਂ ਨੂੰ ਪ੍ਰਮੋਟ ਕਰੋ, ਖੇਡਾਂ ਦੇ ਵਿੱਚ ਆਓ। ਤੁਸੀਂ ਇੱਥੇ ਵੇਖ ਹੀ ਲਿਆ ਕ੍ਰਿਕਟ ਅਕੈਡਮੀ ਅੱਜ ਆਏ, ਡ੍ਰੀਮ ਕ੍ਰਿਕਟ ਅਕੈਡਮੀ, ਬੱਚੇ ਲੱਗੇ ਹੋਏ ਆ। ਸੋ ਅਸੀਂ ਤਾਂ ਇਹੋ ਕਹਾਂਗੇ ਕਿ ਬੱਚਿਆਂ ਨੂੰ ਇਹਨਾਂ ਖੇਡਾਂ ਪ੍ਰਤੀ ਜਿਹੜਾ ਜਾਗਰੂਕ ਹੋਣਾ ਚਾਹੀਦਾ, ਖੇਡਾਂ ਪ੍ਰਤੀ ਜਿਹੜਾ ਅੱਗੇ ਆਉਣਾ ਚਾਹੀਦਾ।
ਤੁਹਾਡੀ ਟੀਮ ਦੇ ਵਿੱਚੋਂ ਬੱਚਾ ਸਿਲੈਕਟ ਹੋਇਆ ਵਾ 16 ਅੰਡਰ 16 ਦੇ ਵਿੱਚ ਮੈਚ ਖੇਡਣ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ?
ਹਾਂਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਜੈ ਪ੍ਰਤਾਪ ਜੌਹਲ ਪਿਛਲੇ ਲੰਬੇ ਸਮੇਂ ਤੋਂ ਬਹੁਤ ਵਧੀਆ ਪ੍ਰੈਕਟਿਸ ਕਰ ਰਿਹਾ ਪਿਛਲੇ 5-6 ਸਾਲ ਤੋਂ, ਅਤੇ ਅੱਜ ਨੂੰ ਉਹਦੀ ਮਿਹਨਤ ਦਾ ਫਲ ਮਿਲਿਆ ਜੀ। ਅਤੇ ਅੰਡਰ 16 ਵਿਜੇ ਮਰਚੈਂਟ ਟਰੋਫੀ ਆ, ਇਹ ਕਰਨਾਟਕਾ ਹੋ ਰਹੀ ਆ, ਉੱਥੇ ਜਾ ਰਿਹਾ ਕੱਲ੍ਹ ਉੱਥੋਂ, ਕੱਲ੍ਹ ਇੱਥੋਂ ਚੱਲ ਜਾਊਗਾ।
ਇਹ ਆਪਣਾ ਕਿੰਨੇ ਸਾਲ ਤੋਂ ਤੁਹਾਡੇ ਕੋਲ ਖੇਡ ਰਿਹਾ ਤੇ ਇਹ ਨਾਲ ਗੇਂਦਬਾਜ਼ੀ ਦੇ ਨਾਲ ਆਪਣਾ ਬੈਟਸਮੈਨ ਵੀ?
ਹਾਂ, ਇਹ ਪਿਛਲੇ 6-7 ਸਾਲ ਤੋਂ ਮੇਰੇ ਕੋਲ ਪ੍ਰੈਕਟਿਸ ਕਰ ਰਿਹਾ ਜੀ। ਇਹ ਫਾਸਟ ਬੋਲਰ ਹੋਣ ਦੇ ਨਾਲ ਨਾਲ ਇੱਕ ਬੈਟਸਮੈਨ ਵੀ ਬਹੁਤ ਅੱਛਾ ਵਾ, ਜਿਹੜਾ ਪੰਜਾਬ ਨੂੰ ਇਹ ਬਹੁਤ ਹੈਲਪਫੁਲ ਰਹੂਗਾ ਇਹ ਪੰਜਾਬ ਲਈ, ਅਤੇ ਬੈਟਿੰਗ ਵੀ ਬਹੁਤ ਵਧੀਆ ਕਰਦਾ ਇਹ ਨਾਲ।
ਤੁਸੀਂ ਇਹਨੂੰ ਜੈ ਪ੍ਰਤਾਪ ਸਿੰਘ ਨੂੰ ਕਿਹੜੇ ਨਜ਼ਰੀਏ ਨਾਲ ਵੇਖਦੇ?
ਜੈ ਪ੍ਰਤਾਪ ਨੂੰ ਮੈਂ ਨਜ਼ਰੀਏ ਨਾਲ ਵੇਖਦਾ ਜੀ, ਇਹ ਬਹੁਤ ਵਧੀਆ, ਮੈਨੂੰ ਆਸ ਆ ਕਿ ਇਹ ਇੰਡੀਆ ਦਾ ਅੰਡਰ 16 ਦਾ ਹਾਈਐਸਟ ਵਿਕਟ ਟੇਕਰ ਬਣ ਕੇ ਉੱਥੋਂ ਨਿਕਲੂਗਾ।
ਕਿਹੜੀ ਟੀਮ, ਤੁਹਾਡੀ ਕਿਹੜੀ ਟੀਮ ਵੱਲੋਂ ਇਹ ਜਾ ਰਿਹਾ ਜੀ? ਕੀ ਨਾਮ?
ਇਹ ਡ੍ਰੀਮ ਕ੍ਰਿਕਟ ਅਕੈਡਮੀ 'ਤੇ ਪ੍ਰੈਕਟਿਸ ਕੀਤੀ ਇਹਨੇ ਜੀ, ਅਤੇ ਹੁਣ ਪੰਜਾਬ ਦੀ ਟੀਮ 15 ਮੈਂਬਰੀ ਜਿਹੜੀ ਪੰਜਾਬ ਦੀ ਟੀਮ ਚੁਣੀ ਗਈ ਹੈ ਵਿਜੇ ਮਰਚੈਂਟ ਟਰੋਫੀ ਲਈ, ਉਹਦੇ ਲਈ ਇਹ ਕਰਨਾਟਕਾ ਜਾ ਰਿਹਾ ਖੇਡਣ।
ਕੀ ਅੰਮ੍ਰਿਤਸਰ ਤੋਂ ਹੋਰ ਵੀ ਕੋਈ ਬੱਚਾ ਸਿਲੈਕਟ ਹੋਇਆ ਜਾਂ?
ਨਹੀਂ, ਅੰਮ੍ਰਿਤਸਰ ਤੋਂ ਇਕਲੌਤਾ ਹੀ ਹੈ ਬੱਚਾ ਇਹ ਜਿਹੜਾ ਸਿਲੈਕਟ ਹੋਇਆ ਜ਼ਿਲ੍ਹੇ 'ਚੋਂ, ਅਤੇ ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਉਹ ਸਾਡੀ ਡ੍ਰੀਮ ਕ੍ਰਿਕਟ ਅਕੈਡਮੀ ਦੇ ਵਿੱਚੋਂ ਜਿਹੜਾ ਉਹ ਨਿਕਲਿਆ।
ਕਰਨਾਟਕਾ ਦੇ ਵਿੱਚ ਜਿਹੜੀ ਆਪਣਾ ਟਰੋਫੀ ਇਹ ਕਿੰਨੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ?
ਇਹ 6 ਤਰੀਕ ਤੋਂ ਸ਼ੁਰੂ ਹੋ ਰਹੀ ਹੈ ਜੀ। ਪਹਿਲਾ ਮੈਚ ਇਹਨਾਂ ਦਾ ਦਿੱਲੀ ਨਾਲ ਆ ਅਤੇ ਸ਼ਿਮੋਗਾ ਸਿਟੀ ਆ ਕਰਨਾਟਕਾ ਦੀ, ਉੱਥੇ ਇਹ ਟਰੋਫੀ ਜਿਹੜੀ ਆ ਹੋ ਰਹੀ।
ਠੀਕ।